ਸੰਗਤ ਜੀ, ਜਿ- ਜਿੱਥੇ ਅਸੀਂ ਸਰਕਾਰੀ ਹਸਪਤਾਲ ਨੂੰ ਬਦਨਾਮ ਕਰਦੇ ਹਾਂ ਕਿ ਸਰਕਾਰੀ ਹਸਪਤਾਲ 'ਚ ਇਲਾਜ ਨਹੀਂ ਹੁੰਦਾ, ਪੇਸ਼ੈਂਟ ਨੂੰ ਨਹੀਂ ਦੇਖਦੇ, ਅੱਜ anonymous hope ਆਸਰਾ ਫਾਉਂਡੇਸ਼ਨ ਦੀ ਟੀਮ ਸਰਕਾਰੀ ਹਸਪਤਾਲ 'ਚ ਕਿਸੇ ਦੌਰੇ, ਕਿਸੇ ਕੰਮ ਲਈ ਅਸੀਂ ਆਏ ਸੀ। ਐਸਐਮਓ ਸਰ ਦੇ ਨਾਲ ਜਦੋਂ ਅਸੀਂ ਬੈਠ ਕੇ ਇੱਕ ਮੀਟਿੰਗ ਕੀਤੀ ਛੋਟੀ ਜਿਹੀ, ਪਤਾ ਲੱਗਾ ਕਿ ਸਰਕਾਰੀ ਹਸਪਤਾਲ ਸਟਾਫ ਇਸ ਪੇਸ਼ੈਂਟ ਦੀ ਦੇਖਭਾਲ ਕਰ ਰਿਹਾ। ਜਿੱਥੇ ਸਰਕਾਰੀ ਹਸਪਤਾਲ ਨੂੰ ਬਦਨਾਮ ਕਰਦੇ ਆ, ਡਾਕਟਰਾਂ ਨੂੰ ਜਾਂ ਸਰਜੀਕਲ ਵਾਰਡ ਨੂੰ ਬਦਨਾਮ ਕਰਦੇ ਆ, ਤਾਂ ਸਰਜੀਕਲ ਵਾਰਡ ਦੇ ਵਿੱਚ ਇਸ ਪੇਸ਼ੈਂਟ ਦੀ ਦੇਖਭਾਲ ਹੋ ਰਹੀ ਹੈ। ਅਣਪਛਾਤਾ ਵਿਅਕਤੀ ਆ ਕੋਈ ਵੀ, ਇਹਨਾਂ ਨੂੰ ਐਡਮਿਟ ਤੇ ਕਰਵਾ ਕੇ ਗਿਆ। ਡਿਟੇਲ ਤੁਹਾਨੂੰ ਭਾਜੀ ਉਹਨਾਂ ਨੇ ਇਹਨਾਂ ਦੇ ਪਰਿਵਾਰ ਦੀ ਦੇ ਦਿੱਤੀ ਆ। ਤੇ ਸਰਕਾਰੀ ਹਸਪੀਟਲ ਦੇ ਵਿੱਚ ਸਾਡੇ ਵਰਗੇ ਲੋਕਾਂ ਦਾ ਕਸੂਰ ਆ ਜਿਨ੍ਹਾਂ ਨੇ ਗੰਦ ਪਾਇਆ ਹੋਇਆ। ਹਰ ਜਗ੍ਹਾ ਜਗ੍ਹਾ ਤੇ ਗੰਦਗੀ, ਸਰਕਾਰੀ ਹਸਪੀਟਲ ਦਾ ਕਸੂਰ ਨਹੀਂ ਇੱਥੇ। ਸੋ ਅਸੀਂ ਹਰ ਵਾਰੀ ਸਰਕਾਰੀ ਹਸਪਤਾਲ ਕਸੂਰ ਕੱਢਦੇ ਹਾਂ। ਮੈਡਮ ਹੁਣ ਸਟਾਫ ਮੈਂਬਰ, ਡਾਕਟਰ ਸਾਹਿਬਾਨਾਂ ਨੇ ਸਾਰਿਆਂ ਨੇ ਬਹੁਤ ਵਧੀਆ ਇੱਕ ਅਣਪਛਾਤੇ ਵਿਅਕਤੀ ਦਾ ਇਲਾਜ ਕਰਾਉਣ ਲਈ ਆਪਣੀ ਮਿਹਨਤ ਲਾਈ ਹੋਈ ਹੈ। ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਇਹਨਾਂ ਦਾ ਸਾਥ ਦਈਏ।
ਬਾਕੀ ਇਹਨਾਂ ਦਾ ਫੇਸ ਜ਼ਰੂਰ ਵਿਖਾਓ ਅੱਗੋਂ ਤੇ ਆ ਕੇ ਕਿ ਇਹ ਪਛਾਣ ਵੀ ਹੋਏ, ਇਹਨਾਂ ਦੇ ਬੱਚਿਆਂ ਤੱਕ ਪਹੁੰਚੇ।
ਨਾਮ ਨਹੀਂ ਪਤਾ।
ਨਾਮ ਇਹਨਾਂ ਦਾ ਜੀ ਪਰਸ਼ੋਤਮ ਅਹ, ਦਾਸ ਆ। ਇਹ ਕਿਹੜਾ ਭੱਠਾ ਸੀਗਾ ਭਾਜੀ? ਰਵੇਲ ਸਿੰਘ ਜੀ ਦੇ ਭੱਠਾ ਆ, ਉਹਦੇ ਮਗਰਲੇ ਪਾਸੇ ਡੇਰੇ ਆ, ਉੱਥੇ ਰਹਿੰਦੇ ਆ ਪਾੜੇ ਪਿੰਡ ਵਾਲੇ ਗੁਰਦਾਸਪੁਰ ਦੇ ਵਿੱਚ, ਤੇ ਕੰਡੀਸ਼ਨ ਬਹੁਤ ਮਾੜੀ ਆ ਜੀ।
ਇਹਦੀ ਸੈਪਸਿਸ ਦਾ ਕੇਸ ਹੈਗਾ ਵਾ ਬਾਂਹ ਤੇ, ਉਹ ਡਾਕਟਰ ਦਲੇਰ ਨੇ ਇਹਦੀ ਸੰਪੂਰਨ ਲਗਾ ਦਿੱਤੀ ਹੈਗੀ, ਪਰ ਇਹਦੇ ਲਈ ਕੋਈ ਕੋਈ ਆਉਂਦਾ ਨਹੀਂ ਹੈਗਾ ਪਿੰਡ ਵਾਲਾ, ਕੇਅਰ ਟੇਕਰ ਨਹੀਂ ਹੈਗਾ ਕੋਈ।
ਹੂੰ ਠੀਕ ਹੈ ਜੀ, ਠੀਕ ਹੈ, ਠੀਕ
ਜਿੱਦਾਂ ਸਾਨੂੰ ਡਾਕਟਰ ਨੇ ਐਡਵਾਈਸ ਕੀਤਾ, ਆਪਾਂ ਐਂਟੀਬਾਇਓਟਿਕ ਲਾ ਸਕਦੇ ਹਾਂ, ਡ੍ਰਿਪ ਲਾ ਦਿੰਦੇ ਹਾਂ ਪੇਸ਼ੈਂਟ ਨੂੰ, ਕਿਉਂਕਿ ਪੇਸ਼ੈਂਟ ਕੁਛ ਖਾਂਦਾ ਪੀਂਦਾ ਵੀ ਨਹੀਂ ਹੈਗਾ, ਹਨਾ।
ਜੀ, ਬਿਲਕੁਲ ਬਿਲਕੁਲ। ਹਾਂਜੀ,
ਤੇ ਇਹਦੇ ਵਾਸਤੇ ਇੱਕ ਕੇਅਰ ਟੇਕਰ ਦੀ ਲੋੜ ਆ, ਜਿਹੜੀ ਪੇਸ਼ੈਂਟ ਨੂੰ ਕੁਛ ਫੂਡ ਵੀ ਅਵੇਲੇਬਲ ਕਰਵਾ ਦੇ, ਹਨਾ, ਪਾਣੀ ਦੇ ਦੇ, ਰੋਟੀ ਦੇ ਦੇ, ਹਨਾ, ਉਹਦੇ ਵਾਸਤੇ।
ਬਹੁਤ ਹੈ
ਤੇ ਹੁਣ ਪੇਸ਼ੈਂਟ ਨੂੰ ਡ੍ਰਿਪ ਲੱਗਾ ਸੀ, ਪੇਸ਼ੈਂਟ ਹੁਣ ਕੁਛ ਖਾਏਗਾ ਨਹੀਂ ਤੇ ਫਿਰ ਪੇਸ਼ੈਂਟ ਸੈਮੀ ਕੌਨਸ਼ੀਅਸ ਹੋ ਗਿਆ ਨਾ, ਕੁਛ ਰੋਟੀ ਨਹੀਂ ਖਾਏਗਾ, ਖਾਏ ਪੀਏਗਾ ਨਹੀਂ, ਹਨਾ।
ਜੀ, ਠੀਕ ਹੈ। ਰਿਕਾਰਡ ਚੈੱਕ ਕੀਤਾ, ਉੱਥੇ ਸਾਨੂੰ ਇੱਕ ਨੰਬਰ ਮਿਲਿਆ ਜਿੱਥੇ ਨੰਬਰ ਤੇ ਆਪਾਂ ਸੰਪਰਕ ਕੀਤਾ ਨੰਬਰ ਤੇ, ਤੇ ਜਦੋਂ ਇਹਨਾਂ ਦੀ ਪਤਾ ਲੱਗਾ, ਸਾਰੀ ਹਿਸਟਰੀ ਪਤਾ ਕਰਾਈ ਤੇ ਵੀ ਕੈਮਰਾ ਭਾਈ ਲਿਆਓਗੇ। ਇਹਨਾਂ ਦੀ ਕੰਡੀਸ਼ਨ ਵੇਖੋ ਪਹਿਲਾਂ ਜੀ ਕੀ ਹੈਗੀ ਹੈ। ਇਹ ਉਹ ਅਹ, ਬਾਪੂ ਜੀ ਨੇ ਆਪਣੇ ਡੇਰੇ ਦੇ ਉੱਤੇ ਹਰ ਸਾਲ ਲੰਗਰ ਐਡਾ ਵੱਡਾ ਲਾਉਂਦੇ ਸੀਗੇ, ਇੰਨੇ ਬੰਦਿਆਂ ਨੂੰ ਰਜਾਉਂਦੇ ਰਹੇ ਸੀਗੇ, ਠੀਕ ਹੈ ਜੀ, ਜਾਗਰਣ ਕਰਾਉਂਦੇ ਸੀ, ਵੱਡਾ ਪਾਠ ਕਰਾਉਂਦੇ ਰਹੇ ਸੀਗੇ, ਤੇ ਅੱਜ ਇਹਨਾਂ ਦੀ ਕੰਡੀਸ਼ਨ ਵੇਖੋ, ਇਹਨਾਂ ਦੇ ਮੂੰਹ ਦੇ ਵਿੱਚ ਕੋਈ ਪਾਣੀ ਪਾਉਣ ਵਾਸਤੇ ਵੀ ਨਹੀਂ ਆਉਂਦਾ ਪਿਆ ਜੀ। ਠੀਕ ਹੈ ਜੀ, ਆਪਾਂ ਨੇ ਚੰਗੇ ਕਰਮ ਕਰੀਏ, ਚੰਗੇ ਕਰਮ ਕੀ ਇਹ- ਇਹਨੇ ਮੈਂ ਕਹਿੰਦਾ ਮਾੜਾ ਕੰਮ ਵੀ ਨਹੀਂ ਕੀਤਾ ਨਾ। ਬਜ਼ੁਰਗਾਂ ਦੀ ਡੇਅਰੀ ਸੀਗੀ, ਠੀਕ ਹੈ ਜੀ, ਤੇ ਪੰਜਾਹ ਗਾਈਆਂ ਸੀ ਘੱਟੋ ਘੱਟ, ਤੇ ਦੋ ਬੱਚੇ ਨੇ ਅਡਾਪਟ ਕੀਤੇ ਸੀਗੇ, ਦੋਨਾਂ ਨੂੰ ਪੜ੍ਹਾਇਆ ਲਿਖਾਇਆ, ਤੇ ਅੱਜ ਉਹ ਅੱਜ ਦੇ ਟਾਈਮ ਤੇ ਉਹ ਬਾਹਰ ਬੈਠੇ ਆ। ਸਾਡਾ ਤਾਂ ਚਲੋ ਫਰਜ਼ ਹੈ ਹੀ, ਆਪਾਂ ਤਾਂ ਚਲੋ ਆਏ ਨਾਲ ਬਜ਼ੁਰਗਾਂ ਦਾ ਵੇਖਣ ਵਾਸਤੇ ਹਾਲ ਚਾਲ, ਕੀ ਗੱਲ ਬੱਚਿਆਂ ਦਾ ਕੋਈ ਕੋਈ ਰਿਸ਼ਤੇਦਾਰਾਂ ਦਾ ਕਿਸੇ ਦਾ ਕੋਈ ਨਹੀਂ ਗਾ। ਉਦੋਂ ਹੀ ਜੀ ਸੀਗਾ ਕਿ ਜਦੋਂ ਇਹ ਚੰਗੇ ਸੀਗੇ, ਸਾਰਿਆਂ ਨੂੰ ਖਵਾਉਂਦੇ ਸੀਗੇ, ਉਦੋਂ ਹੀ ਚੰਗੇ ਲੱਗਦੇ ਸੀਗੇ, ਤੇ ਹੁਣ ਅੱਜ ਮੰਜੇ ਤੇ ਪੈ ਗਏ ਤੇ ਕੋਈ ਇਹਨਾਂ ਨੂੰ ਹਾਲ ਚਾਲ ਪੁੱਛਣ ਵਾਸਤੇ ਵੀ ਅੱਜ ਤੱਕ ਕੋਈ ਨਹੀਂ ਆਇਆ। ਹਫ਼ਤਾ ਦਸ ਦਿਨ ਹੋ ਚੱਲੇ ਇਹਨਾਂ ਨੂੰ ਪਿਆ। ਤੇ ਮੈਂ ਅਪੀਲ ਕਰਨਾ ਚਾਹੁੰਦਾ, ਵੀਡੀਓ ਪੂਰੀ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਇਹਨਾਂ ਦੇ ਬੱਚਿਆਂ ਤੱਕ ਪਹੁੰਚੇ ਤੇ ਪਤਾ ਲੱਗੇ ਉਹਨਾਂ ਨੂੰ ਵੀ ਜਿਹੜਾ ਉਹਨਾਂ ਮੈਂ ਕਹਿੰਦਾ ਪੰਜਾਬੀ ਦੇ ਵਿੱਚ ਲੱਖ ਦੀਆਂ ਲਾਹਨਤਾਂ ਪਾਓ ਜੀ।
ਮੇਰੇ ਕੋਲ ਤੇ ਅਲਫਾਜ਼ ਹੀ ਨਹੀਂ ਬੋਲਣ ਵਾਸਤੇ।